ਕੀ ਕਹਿੰਦੇ?
ਇੱਥੇ ਸਾਰਾ ਹੀ ਅਸੀਂ ਸਮਾਨ ਲੈ ਕੇ ਜੋ ਵੀ ਲਿਆਂਦਾ ਸੀਗਾ, ਅਸੀਂ ਸਾਰਾ ਗੁਰਦੁਆਰਾ ਸਾਹਿਬ ਲੈ ਕੇ ਚਲੇ ਗਏ। ਇੱਥੇ ਫਿਰ ਉਹਨਾਂ ਨੂੰ ਰਾਤ ਨੂੰ ਉਹਨਾਂ ਪਕੌੜਿਆਂ ਨੂੰ ਮਤਲਬ ਕਿ ਕੱਚੇ ਕਰ ਲਿਆ ਸੀਗਾ ਤੇ ਤੜਕੇ ਫਿਰ ਆਪਾਂ ਆਹ ਦੇਖੋ ਰਾਤ ਦਾ, ਤੇ ਫਿਰ ਆਪਾਂ ਰਾਤ ਨੂੰ ਉਹਨਾਂ ਨੇ ਅੱਧੇ ਕੁ ਕੱਚੇ ਕਰ ਲਏ ਸਾਰੇ ਹੀ, ਮਤਲਬ ਕਿ ਪਕੌੜੇ ਜਿਹੜੇ ਆਪਾਂ ਮਹਾਰਾਜ ਦੇ ਹਨਾ ਕਰਨੇ ਸੀਗੇ ਤੇ ਪ੍ਰਭਾਤ ਫੇਰੀ ਲਈ। ਇਹ ਸਾਡਾ ਗੁਰਦੁਆਰਾ ਸਾਹਿਬ ਹੈ ਪਿੰਡ ਦਾ, ਤੇ ਉੱਥੇ ਉਹਨਾਂ ਨੇ ਉਹ ਕਰ ਲਏ ਰਾਤ ਨੂੰ ਕੱਚੇ ਕਰਕੇ, ਫਿਰ ਅਸੀਂ ਅੰਦਰ ਐਨ ਢੱਕ ਬਣਾ ਕੇ ਰੱਖ ਦਿੱਤੇ ਇੱਥੇ। ਤੇ ਆ ਮੈਂ ਵੀਡੀਓ ਬਣਾਉਂਦੀ ਪਈ ਸੀਗੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ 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 ਮੁਬਾਰਕਾਂ।
ਤੇ ਆ ਹੁਣ ਮਾਰਨਿੰਗ ਆ, ਮਾਰਨਿੰਗ ਦੀ ਸਵੇਰ।
ਤੇ ਉਮੀਦ ਕਰਦੇ ਹਾਂ ਤੁਹਾਡੇ ਲਈ ਇਹ ਨਵਾਂ ਸਾਲ ਖੁਸ਼ੀਆਂ ਭਰਿਆ ਖੇੜੇ ਲੈ ਕੇ ਆਵੇ। ਤੇ ਅੱਜ ਸਾਡੇ ਪ੍ਰਭਾਤ ਫੇਰੀ ਆ, ਗੁਰਦੁਆਰਾ ਸਾਹਿਬ ਹੀ ਆ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਜ ਗੁਰਦੁਆਰਾ ਸਾਹਿਬ ਆਪਣਾ, ਤੇ ਕਰੋ ਦਰਸ਼ਨ। ਤੇ ਨਵਾਂ ਸਾਲ ਸਾਰਿਆਂ ਲਈ ਬਹੁਤ ਸੋਹਣਾ ਚੜ੍ਹੇ, ਸਾਰਿਆਂ ਦੀਆਂ ਖੁਸ਼ੀਆਂ ਖੇੜੇ ਲੈ ਕੇ ਆਵੇ ਹਨਾ। ਵਾਹਿਗੁਰੂ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਪਲੀਜ਼ ਵਲੌਗ ਨਾਲ ਜੁੜੇ ਰਹੋ। ਤੇ ਆਪਾਂ ਦਿਖਾਉਂਦੇ, ਮੈਂ ਨਹਾ ਨੂੰ ਲਿਆ, ਬਸ ਮੈਂ ਚੱਲੀ ਗੁਰਦੁਆਰਾ ਸਾਹਿਬ। ਧੁੰਦ ਪਈ ਦੇਖੋ ਮਾਰਨਿੰਗ ਵੀ, ਇੰਨੀ ਧੁੰਦ, ਬਹੁਤ ਜ਼ਿਆਦਾ ਧੁੰਦ।
ਬਸ ਚਾਰ ਪੰਜ ਕਿਲੋ ਪਾਣੀ ਪਾ ਲਿਆ ਦੋਵਾਂ ਦੋਵਾਂ, ਦੁੱਧ ਵੀ ਪਾਉਣਾ।
ਹਾਂ, ਦੁੱਧ ਜ਼ਿਆਦਾ ਪਾ ਲਿਓ ਚਾਹ ਚਾਹੇ ਪਾਣੀ ਘੱਟ ਪਾਏ। ਹਾਂ, ਦੁੱਧ ਹੈਗਾ ਅੱਠ ਨੌ ਕਿਲੋ ਆ ਦੁੱਧ।
ਵੇਲੇ ਬੋਲਿਆ ਬਬੀਹਾ, ਅੰਮ੍ਰਿਤ ਵੇਲੇ ਬੋਲਿਆ।
ਫੜਾਓ, ਮੈਂ ਲੈ ਜਾਵਾਂ, ਛੱਡੋ।
ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰੀਆਂ ਨੇ, ਸੇਵਾ ਸਮਾਪਤੀ ਹੈ। ਭਾਈ ਸਾਹਿਬ ਭਾਈ ਤਜਿੰਦਰ ਸਿੰਘ ਲੰਬੜਦਾਰ ਜੀ, ਉਹਨਾਂ ਦਾ ਧੰਨਵਾਦ ਹੈ ਜੀ।
ਕਹਿ ਕਹਿ ਗਾਵਾ ਤੂੰ ਸਾਹਿਬ ਗੁਣੀ ਨਿਧਾਨਾ।
ਤੁਮਰੀ ਮਹਿਮਾ ਵਰਨਾ ਸਾਕੋ, ਤੂੰ ਠਾਕੁਰ ਓਚ ਭਗਵਾਨਾ। ਜੇਵਾ ਏਕ ਕਵਨ ਗੁਣ ਕਹੀਐ, ਬੇਸਵਾਰ ਬੇਅੰਤ ਸੁਆਮੀ, ਤੁਰੰਤ ਨਾ ਕਿਨਹੀ ਲਹੀਐ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਤੋਰੀ, ਤੁਮ ਆਪਨ ਬਿਰਦ ਰਕਾਵੋ। ਤੁਮਰੀ ਆਸਾ ਤੁਮ ਹੀ ਸਜਣ ਸਹੇਲੇ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਚੌਥਾ। ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਤੇ ਨ। ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਤੇ ਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅਰੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ। ਹਾਲਤ ਪਲਤ ਮੁਖ ਓਝਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ ਰਹਾਉ। ਜੈ ਹਰ ਸਿਮਰਨ ਭਇਆ ਤੇ ਉਪਾਦ ਗਤ ਕੀਨੀ, ਬੜ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਵਜਲ ਤਰਨਾ। ਜੈ ਹਰ ਸਿਮਰਨ ਭਇਆ ਤੇ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਣ?
ਤੇ ਜਲਦੀ ਜਲਦੀ ਫਿਰ ਸਾਰੇ ਇਹਨਾਂ ਨੇ ਪਕੌੜੇ ਇਕੱਠੇ ਕਰਕੇ ਪੇਪਰ 'ਚ ਲਪੇਟ ਕੇ ਤਾਂ ਫਿਰ ਸਾਰੀ ਸੰਗਤ ਨੂੰ ਅੰਦਰ ਵੰਡੀ ਗਏ।
ਕੋਈ ਨੀ, ਅੰਦਰੋਂ ਲੈ ਲਓ ਹੋਰ ਕਿਚਨ ਚੋਂ। ਹਾਂ,
ਇੱਥੇ ਮੈਂ ਸਫਾਈ ਸਫਾਈ ਕਰਨ ਲੱਗ ਪਈ ਸੀ। ਉਸ ਤੋਂ ਬਾਅਦ ਸਾਰੇ ਫਿਰ ਆਪਾਂ ਕਚਰਾ ਕੁਚਰਾ ਸਾੜ ਕੇ, ਸਾਰੀ ਸਫਾਈ ਕਰਕੇ ਗੁਰਦੁਆਰਾ ਸਾਹਿਬ ਤੋਂ ਫਿਰ ਆਪਾਂ ਵਾਪਸ ਘਰੇ ਆ ਗਏ। ਤਾਂ ਧੁੰਦ ਇੰਨੀ ਜ਼ਿਆਦਾ, ਕੁਛ ਨਹੀਂ ਦਿਸਦਾ ਪਿਆ ਸੀ, ਇੰਨੀ ਧੁੰਦ ਪਈ। ਦੇਖੋ ਜਰਾ। ਤਾਂ ਉਮੀਦ ਕਰਦੀ ਤੁਹਾਨੂੰ ਮੇਰਾ ਬਲੌਗ ਪਸੰਦ ਆਇਆ ਹੋਊਗਾ ਤੇ ਪਿਆਰ ਦੇਣਾ ਜ਼ਰੂਰ।
ਕੰਮ ਹੋ ਗਿਆ ਬਹੁਤ ਸੋਹਣਾ ਪ੍ਰਭਾਤ ਫੇਰੀ ਦਾ। ਸਵੇਰ ਦੇ ਉੱਠੇ ਸੀਗੇ ਤਾਂ ਨਿਬੜ ਗਿਆ ਆ ਵਾਹਿਗੁਰੂ ਦੀ ਕਿਰਪਾ ਨਾਲ। ਚਲੋ ਖੁਸ਼ੀਆਂ ਸਭ ਨੂੰ ਰੱਬ ਦੇਵੇ। ਤੇ ਅਸੀਂ ਆ ਗਏ ਆ ਘਰੇ, ਪਕੌੜੇ ਪਕੂੜੇ ਸਾਰੀ ਸੰਗਤ ਨੂੰ ਵਰਤਾਏ ਤੇ ਬਹੁਤ ਵਧੀਆ ਲੱਗਿਆ। ਤੜਕੇ ਉੱਠ ਕੇ ਧੁੰਦ ਬਹੁਤ ਪੈ ਗਈ, ਮੈਂ ਦਿਖਾਉਂਦੀ ਆ।